ਆਹ ਦੇਖੋ, ਸਾਡੇ ਗ੍ਰੇਪਸ ਲੱਗੇ ਆ। ਮੇਰੇ ਪਾਪਾ ਤੋੜੀ ਜਾਂਦੇ ਆ ਤੇ ਹੁਣ ਤੋੜ ਰਹੇ
ਇੱਧਰ ਲੈ।
ਆ।
ਇੱਧਰ ਸਾਹਿਬ ਜੀ, ਤਾਂ ਆਹ ਤੋੜ ਕੇ ਦਿੰਨਾ ਤੈਨੂੰ। ਆ ਬੇਲ ਲੱਗੀ ਆ ਤੇ ਇਹ ਦਿਖਾ ਦੇ ਜੇ।
ਇਹ ਤੋੜ ਅਲ
ਇਹ ਇੱਧਰ ਵੀ ਲੱਗੇ ਹੋਏ ਆ, ਇਹ ਵੀ ਤੋੜ ਕੇ ਦੇਣਾ। ਆਹਾ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਘਰੇ ਆਪਣੇ ਗ੍ਰੇਪਸ ਲੱਗੇ ਸੀਗੇ ਤੇ ਪਹਿਲੀ ਵਾਰ ਲੱਗੇ ਆ। ਤੇ ਆਹ ਬੇਲ ਇੱਥੇ ਲੱਗੀ ਵੀ ਆ। ਥੱਲਿਓਂ ਦੇਖੋ, ਉਹ ਥੱਲੇ ਅਸੀਂ ਇਹਦੀ ਜੜ ਲਾਈ ਸੀਗੀ ਪਿਛਲੇ ਸਾਲ ਤੇ ਇਹਨੂੰ ਵਧਾ ਕੇ ਤੇ ਲੰਬਾ ਕੀਤਾ। ਆਹ ਬੇਲ ਅਸੀਂ ਕੋਠੇ ਤੇ ਚੜ੍ਹਾ ਲਈ। ਤੇ ਆਹ ਚਲੋ ਅੰਗੂਰ ਹੈ, ਦੇਸੀ ਅੰਗੂਰ ਆ ਤੇ ਇਹ ਅੱਜ ਪੱਕ ਗਏ ਸੀਗੇ। ਚਲੋ, ਕਿਉਂਕਿ ਜ਼ਿਆਦਾ ਗਰਮੀ ਪੈਣ ਕਰਕੇ ਥੋੜ੍ਹੇ ਜਿਹੇ ਮੁਰਝਾ ਮੁਰਝਾਈ ਜਾਂਦੇ ਸੀ ਵਿੱਚ ਵਿੱਚ। ਦੇਖੋ, ਥੋੜ੍ਹੇ ਜਿਹੇ ਉਹ ਹੋ ਗਏ, ਪਰ ਇਹਨਾਂ ਦੀ ਮਿਠਾਸ ਪੂਰੀ ਆ, ਰਸ ਪੂਰਾ ਬਣ ਚੁੱਕਿਆ। ਤੇ ਹਰੇਕ ਨੂੰ ਵੀ ਆਪਣੀ ਜਿਹੜੀ ਬੇਲ ਆ ਇਹ ਘਰੇ ਲਾਉਣੀ ਚਾਹੀਦੀ ਆ, ਹੈ ਨਾ। ਤੇ ਵਧੀਆ ਗੱਲ ਆ, ਘਰੇ ਜਿਹੜਾ ਇਹ ਬਿਨਾਂ ਰੇਹ ਸਪਰੇਅ ਤੋਂ ਆ, ਕੋਈ ਕੈਮੀਕਲ ਨਹੀਂ ਪਾਇਆ, ਨੈਚੁਰਲ ਆ ਸਾਰੇ। ਬਾਹਰ ਪਤਾ ਨਹੀਂ ਜਿਹੜੇ ਆਪਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ ਕਿੰਨੇ ਜਿਹੜੇ ਉਹ 'ਚ ਕੈਮੀਕਲ ਉਹਨੂੰ ਪਕਾਉਣ ਲਈ। ਇਹ ਕੁਦਰਤੀ ਆ, ਕੋਈ ਇਹਦੇ 'ਚ ਹੋਰ ਕੁਛ ਵੀ ਨਹੀਂ, ਕੈਮੀਕਲ ਵੀ ਨਹੀਂ ਪਾਇਆ, ਰੂੜੀ ਦਾ ਰੇਹ ਪਾਇਆ ਜ਼ਰੂਰ। ਤੇ ਸਾਹਿਬਜੋਤ ਕਹਿੰਦਾ ਅੱਜ ਮੈਂ ਵੀ ਗ੍ਰੇਪਸ ਤੋੜੂੰਗਾ ਤੇ ਮੈਂ ਆਖਿਆ ਵੀ ਦੂਰ ਆ ਉਹ, ਨੇੜੇ ਹੁੰਦੇ ਤਾਂ ਮੈਂ ਤੈਨੂੰ ਕਹਿ ਦਿੰਦਾ ਤੂੰ ਤੋੜ ਤੋੜ, ਕਿਉਂਕਿ ਉੱਥੇ ਹੱਥ ਥੋੜ੍ਹਾ ਜਿਹਾ ਜਾਣਾ ਮੁਸ਼ਕਲ ਸੀਗਾ ਬੱਚੇ ਦਾ।